ਅੱਜ ਕੱਲ੍ਹ ਤੁਸੀਂ ਕੰਪਨੀ ਨਾਲ ਸਾਈਨਡ ਹੋ ਕਿ ਸੋਲੋ ਇੰਡੀਪੈਂਡੈਂਟ ਆਰਟਿਸਟ ਹੋ?
ਨਹੀਂ, ਮੈਂ ਤਾਂ ਗੈਰੀ ਨਾਲ ਸਾਈਨ
ਇਹ ਕੀ ਜਵਾਬ ਹੈ?
ਤਾਂ ਇੱਥੋਂ ਦਿਲੋਂ।
ਗੈਰੀ ਹੀ ਸਭ ਕੁਝ ਹੈ।
ਦਿਲੋਂ।
ਟੈਟੂ ਵੀ ਬਣਾਇਆ ਨਾ ਤੁਸੀਂ ਭਾਈ ਦਾ?
ਹਾਂ ਬਾਈ ਦਾ।
ਕਿੱਥੇ? ਯਾਰ ਤੁਸੀਂ ਬਹੁਤ ਪਿਆਰ ਕਰਦੇ ਹੋ ਯਾਰ ਇਸ ਬੰਦੇ ਨੂੰ।
ਹੂੰ।
ਮਤਲਬ ਤੁਸੀਂ ਇੱਕ ਮੁਹੱਬਤ ਦੀ ਮਿਸਾਲ ਹੋ। ਮੈਨੂੰ ਲੱਗਦਾ ਕਿ ਐਗਜ਼ਾਮਪਲ, ਜਿਵੇਂ ਕੋਈ ਕਹਿੰਦਾ ਯਾਰ ਜੇ ਪਿਆਰ ਕਰਨਾ ਤਾਂ ਉਹਦੇ ਵਾਂਗੂ ਕਰ, ਹਨਾ, ਦਿਲੋਂ ਸਮਰਪਿਤ ਸਾਰਾ ਕੁਝ।
ਹੂੰ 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 ਹੂੰ।
ਗੈਰੀ ਬਾਈ ਕਰਦਾ ਤੁਹਾਨੂੰ ਉਹਨਾਂ?
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਰਦਾ, ਬਹੁਤ ਜ਼ਿਆਦਾ ਕਰਦਾ।
ਕਹਿੰਦਾ ਬਾਈ ਕਦੀ? ਬਾਈ ਖੱਪ ਬਹੁਤ ਪਾਉਂਦਾ ਤੁਹਾਡੇ ਨਾਲ ਨਾ ਲਾਈਵ ਹੋ ਕੇ।
ਪਹਿਲੇ ਪਹਿਲੇ ਜਦੋਂ ਲੋਕਡਾਊਨ ਸੀ ਉਦੋਂ ਬਹੁਤ ਖੱਪ ਪਾਈ ਅਸੀਂ।
ਹਾਂ,
ਹੁਣ ਤਾਂ ਬਾਈ ਚਲੋ ਸਿਆਣਾ ਜਿਹਾ ਹੋ ਗਿਆ ਹੁਣ ਤਾਂ ਬਾਈ।
ਹੁਣ ਬਾਈ ਥੋੜ੍ਹਾ ਜਿਹਾ ਮੈਨੂੰ ਲੱਗਦਾ ਲਾਈਫ ਦੇ ਵਿੱਚ ਨਾ ਥੋੜ੍ਹਾ ਜਿਹਾ ਮੈਚਿਓਰ ਵੀ ਹੋ ਗਿਆ, ਕੰਮ ਵੀ ਬਿਜ਼ਨਸ ਵੀ ਹੋਰ ਸੈੱਟ ਕਰ ਲਏ, ਪੈਸੇ ਵੀ ਹੋਰ ਕਿਤੇ ਪਾ ਲਏ ਹੈਂ।
ਹਾਂ, ਮੈਚੁਰ ਵੀ ਹੋ ਗਿਆ ਹੁਣ ਬਹੁਤ ਜ਼ਿਆਦਾ, ਵੱਡਾ ਹੋ ਗਿਆ। ਹਾਂ ਹਾਂ, ਬਿਜ਼ਨਸ ਮੈਨ ਹੋ ਗਿਆ ਥੋੜ੍ਹਾ, ਬਿਜ਼ਨਸ ਆਪਦਾ ਬਿਜ਼ਨਸ ਕਰ ਰਿਹਾ ਆਪਣਾ।
ਤੁਸੀਂ ਕਰਦੇ ਹੋ?
ਆ ਥੋੜ੍ਹੇ ਗਾਣੇ ਗੁਣੇ ਆਪਦੇ ਘੱਟ ਹੀ ਕਰਦਾ, ਤਾਂ ਹੀ ਉਹ ਆਪਦਾ ਆਪਦਾ ਬਿਜ਼ਨਸ ਹੋਰ ਕਰ ਰਿਹਾ।
ਹਾਂ, ਪਤਾ ਨਹੀਂ ਉਹ ਲਾਈਫ ਦਾ ਮਕਸਦ ਕੁਝ ਹੋਰ ਸਮਝਣ ਲੱਗ ਗਏ ਸ਼ਾਇਦ। ਬੈਠਦੇ ਨੇ ਕਦੀ ਤੁਹਾਡੇ ਨਾਲ ਰੂਹਾਨੀ ਗੱਲਾਂ ਕਰਦੇ ਨੇ ਕਿ ਕੀ ਖੱਟਿਆ ਜ਼ਿੰਦਗੀ 'ਚ ਯਾਰ?
ਨਹੀਂ, ਤੁਸੀਂ ਹੁਣ ਆਹ ਲਾ ਲਓ ਵੀ ਆਹ ਹੁਣ ਆਏ ਸੀਗੇ, ਉਹਨੇ ਸ਼ੋਅ ਸੀਗਾ, ਇੱਕ ਦਿਨ ਪਹਿਲਾਂ ਆਏ, ਸ਼ੋਅ ਲਾਏ, ਰਾਤ ਨੂੰ ਭੱਜ ਗਏ।
ਵਾਹ।
ਸਵੇਰ ਨੂੰ 7 ਵਜੇ ਦਿੱਲੀ ਤੋਂ ਚੜ੍ਹ ਗਏ, ਇੰਗਲੈਂਡ ਉਤਰ ਗਏ।
ਜਿਹੜੀ ਸ਼ੋਅ 'ਚ ਗੱਲ ਕਹੀ ਸੀਗੀ ਮੈਂ ਪੈਸੇ ਪੂਸੇ ਲਈ ਕੰਮ ਨਹੀਂ ਕਰਦਾ ਅੱਜ ਕੱਲ੍ਹ, ਉਹ ਕਿਉਂ ਕਹਿੰਦੇ ਨੇ?
ਹਾਂ ਯਾਰ, ਕਿਹਦੇ ਲਈ ਕਰਨਾ?
ਹੂੰ,
ਆਪ ਤਾਂ ਉਹ ਕੱਛ 'ਚ ਵੀ ਸ਼ੋਅ ਲਾ ਜਾਂਦਾ।
ਸਹੀ ਗੱਲ ਹੈ। ਸਿੱਖਣ ਵਾਲੀਆਂ ਗੱਲਾਂ ਕੀ ਨੇ ਬਾਈ ਕੋਲੋਂ? ਤੁਸੀਂ ਤਾਂ ਪਰਸਨਲੀ ਰਹਿੰਦੇ ਹੋ, ਸਭ ਤੋਂ ਵਧੀਆ ਗੱਲ ਕੀ ਲੱਗਦੀ ਤੁਹਾਨੂੰ ਉਹਨਾਂ ਨਾਲ ਰਹਿ ਕੇ?
ਹਮੇਸ਼ਾ ਹੀ ਮੈਨੂੰ ਸਿਖਾਇਆ ਅਨਮੋਲ ਵੀਰੇ, ਮੈਨੂੰ ਬੋਲਣ ਦੀ ਅਕਲ ਦਿੱਤੀ ਆ, ਬੈਠਣ ਖੜ੍ਹਨ ਦੀ ਅਕਲ ਦਿੱਤੀ ਆ, ਖਾਣ ਦੀ ਅਕਲ ਦਿੱਤੀ ਆ। ਕਈ ਆ ਬੰਦੇ ਨੂੰ ਆਦਤ ਹੁੰਦੀ ਆ ਹੈ ਨਾ, ਇੱਦਾਂ ਖਾਂਦੇ ਹੁੰਦੇ ਨਾ, ਛੋਟੀਆਂ ਛੋਟੀਆਂ ਚੀਜ਼ਾਂ, ਉਹ ਚੀਜ਼ਾਂ ਤੋਂ ਲੈ ਕੇ ਵੱਡੀਆਂ ਚੀਜ਼ਾਂ ਤੱਕ ਮੈਨੂੰ ਦੱਸਿਆ।
ਛੋਟੀ ਛੋਟੀ ਚੀਜ਼ਾਂ ਇਹ। ਵਾਹ ਯਾਰ।
ਹਾਂ, ਅਤੇ ਜਦੋਂ ਮੈਨੂੰ ਰਿਕਾਰਡ ਕਰਨਾ ਅਤੇ ਪਿੱਛੇ ਖੜ੍ਹੇ ਹੁੰਦੇ ਸੀ, ਗਲਤੀ ਹੁੰਦੀ ਥੱਪੜਾ ਆਉਂਦਾ ਸੀ, ਕਿੱਥੋਂ ਸਹੀ ਕਰ, ਹਾਂਜੀ ਉਸਤਾਦ ਜੀ ਕਰਦੇ ਹਾਂ,
ਹੂੰ, ਓਏ ਹੋਏ। ਇੱਕ ਚੀਜ਼ ਹੋਰ ਬੜੀ ਪਸੰਦ ਆ ਮੈਨੂੰ ਉਸ ਇਨਸਾਨ ਦੀ ਕਿ ਤੁਹਾਡੇ ਕਾਮਯਾਬ ਹੋਏ ਦਾ ਕੋਈ ਫਾਇਦਾ ਨਹੀਂ ਜੇ ਤੁਸੀਂ ਨਾਲ ਤਿੰਨ ਚਾਰ ਹੋਰ ਦੀ ਬਾਂਹ ਨਾ ਫੜੀ।
ਬਾਂਹ ਨੂੰ ਫੜੀ।
ਉਹ ਬੰਬ ਚੀਜ਼ ਆ ਯਾਰ।
ਤੁਸੀਂ ਇੱਕ ਗੱਲ ਹੋਰ ਦੇਖੋ, ਮਿਲੇ ਸੀ ਨੋਰਮਲ ਹੀ ਸੀਗੇ ਬਾਈ ਨੂੰ, ਮੈਂ ਅਤੇ ਖਾਨ। ਚਲੋ ਉਦੋਂ ਹੁੰਦਾ ਸੀ ਪੇਪਰ ਸਾਈਨ ਦਾ, ਸਾਈਨ ਕੀਤਾ ਵੀ ਇੰਨੇ ਪਰਸੈਂਟ ਸ਼ੋਅ 'ਚ ਤੁਹਾਡੇ, ਇੰਨੇ ਪਰਸੈਂਟ ਕੰਪਨੀ ਦੇ, ਫਰੈਸ਼ ਮੀਡੀਆ ਦੇ।
ਹੂੰ,
ਮੈਨੂੰ 10 ਸਾਲ ਹੋ ਗਏ ਕਲਾਕਾਰ ਬਣੇ ਨੂੰ, 1 ਰੁਪਈਆ ਨਹੀਂ ਲਿਆ ਉਹਨਾਂ ਨੇ ਅੱਜ ਤੱਕ।
ਤੁਸੀਂ ਲਿੱਤਾ ਨਹੀਂ ਕੰਪਨੀ ਚੋਂ?
1 ਰੁਪਈਆ ਨਹੀਂ ਮੇਰੇ ਤੋਂ ਲਿਆ ਉਹਨਾਂ ਨੇ ਸ਼ੋਆਂ ਤੋਂ ਹੁਣ ਤੱਕ।
ਉਹ ਤੇਰੀ, ਹੁਣ ਤੱਕ?
ਕਿੰਨੇ ਸ਼ੋਅ ਲਾਏ ਆ, ਇੱਕ ਵੀ ਰੁਪਈਆ ਨਹੀਂ ਲਿਆ।
ਓਏ ਹੋਏ ਹੋਏ
ਇਸੇ ਕਰਕੇ ਮਾਲਕ ਨੂੰ ਦੇਈ ਜਾਂਦਾ ਹੋਰ,
ਓਏ ਹੋਏ ਹੋਏ, ਵਾਹ ਯਾਰ, ਬੜੀ ਵੱਡੀ ਵੱਡੀ ਗੱਲ ਹੈ।
ਨਾ ਮੇਰੇ ਤੋਂ ਨਾ ਖਾਨ ਸਾਹਿਬ ਤੋਂ।
ਸਾਈਨਡ ਤੁਸੀਂ ਦੋਨੋਂ ਸੀ?
ਦੋਨੋਂ।
ਵਾਹ।
ਪੈਸੇ ਸਾਡੇ 'ਤੇ ਲੱਗਦੇ ਸੀ ਹਰ ਵਾਰੀ ਗਾਣਿਆਂ 'ਤੇ, ਉਹ ਕੰਪਨੀ ਲਾਉਂਦੀ ਸੀ।
ਹਾਂ, ਤੇ ਕੰਪਨੀ ਲੈਂਦੀ ਕੁਛ ਨਹੀਂ ਸੀ ਤੁਹਾਡੇ ਕੋਲ?
ਨਾ।
ਕਾਪੀਰਾਈਟਸ ਤਾਂ ਪਰ ਉਹਨਾਂ ਕੋਲ ਹੁੰਦੇ ਸੀ ਗਾਣਿਆਂ ਦੇ YouTube ਤੋਂ, ਤਾਂ ਉੱਧਰੋਂ ਪੂਰੇ ਹੋ ਜਾਂਦੇ ਹੋਣੇ।
ਹਾਂ ਹਾਂ, ਚਲੋ ਫਿਰ ਵੀ ਇੱਕ ਇੱਕ ਯਾਰ ਇੱਥੋਂ ਚੱਕ ਕੇ ਖੜ੍ਹਾ ਕਰਨਾ।
ਸ਼ੋਆਂ ਤੇ ਵੀ ਤਾਂ ਲੈਣੇ ਬਣਦੇ ਸੀ।
ਹੁਣ ਤੁਸੀਂ ਇਹ ਦੇਖ ਲਓ ਵੀ ਹੁਣ ਕਿੰਨੇ ਆਰਟਿਸਟਾਂ ਦਾ ਰੌਲਾ ਪੈਂਦਾ, ਆਪਾਂ ਦੇਖਦੇ ਹੀ ਹਾਂ ਕਿੱਥੋਂ ਪੈਂਦਾ, ਸ਼ੋਆਂ 'ਚੋਂ।
ਹੂੰ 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 ਬਿਲਕੁਲ।
ਹੁਣ ਕਈ ਗਾਣੇ ਤੁਸੀਂ ਕਹੀ ਨੇ ਵੀ YouTube 'ਚ ਹੋ ਜਾਂਦੇ, ਕਈ ਗਾਣੇ ਚੱਲਦੇ ਵੀ ਨਹੀਂ ਸੀ ਸਾਡੇ।
ਹਾਂ, ਪੈਸੇ ਤਾਂ ਲੱਗਦੇ ਸੀ।
ਉਦੋਂ ਕਿਹੜਾ ਸਾਡੇ ਐਡਾ ਨਾਮ ਸੀਗਾ ਮੇਰਾ ਤੇ ਖਾਨ ਦਾ।
ਬਿਲਕੁਲ। ਹੂੰ
ਗਾਣੇ ਐਂ ਲਾ ਲਓ ਵੀ ਪੰਜਾਂ 'ਚ ਇੱਕ ਚੱਲਣਾ, ਤੇ ਜਿਹੜਾ ਚਾਰਾਂ ਦਾ ਪੈਸਾ ਡੁੱਬਿਆ ਉਹ ਵੀ ਤਾਂ ਕੰਪਨੀ ਲਾਉਂਦੀ ਹਾਂ।
ਹੂੰ ਉਹ ਵਿੱਚ ਹੀ ਸੀਗਾ। ਤੇ G khan ਨਾਮ ਕਿਹਨੇ ਪਾਇਆ ਬਾਈ ਤੁਹਾਡਾ?
ਬਾਈ ਗੈਰੀ ਨੇ।
ਤੇ ਪਹਿਲਾ ਨਾਮ ਕੀ ਸੀ?
ਮੇਰਾ ਗੁਲਸ਼ਨ
ਉਹ ਗੁਲਸ਼ਨ ਤੋਂ G khan ਪਾਤਾ।
G khan ਕਰਤਾ।
ਵਾਹ।
ਔਰ ਮੇਰਾ ਤਾਂ ਖਾਨ ਸਾਹਿਬ ਦਾ ਗਾਣਾ ਸੀ ਨਾ ਕਿ ਸੱਜਣਾ, ਉਹਦੇ ਕਰਕੇ ਫਿਰ ਉਹਦਾ ਨਾਂ ਖਾਨ ਸਾਹਿਬ ਸੀ, ਉਹਦਾ ਨਾਂ ਇਮਰਾਨ ਆ।
ਉਹ ਤੁਹਾਡਾ ਪਹਿਲਾ ਗਾਣਾ ਸੀ? ਯਾਰ ਉਹ ਵੀ ਫੇਵਰਟ ਹੈ ਯਾਰ, ਬਹੁਤ ਸੁਣਿਆ ਮੈਂ ਵੀ ਉਹ ਬਹੁਤ।
ਸੱਜਣਾ ਮੇਰਾ ਪਹਿਲਾ ਗਾਣਾ।
ਮਸਲੇ ਲਿਆਉਣੇ ਸੀਗੇ, ਫਿਰ ਨਮਾਜ਼ ਦਾ ਟਾਈਮ ਹੋ ਗਿਆ।
ਇੱਥੇ ਹੀ ਪੜੂੰਗੇ ਬਾਈ ਫਿਰ?
ਇੱਥੇ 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 ਆ, ਇੱਥੇ ਮਹਾਰਾਜ।
ਵਾਹ ਜੀ ਵਾਹ। ਪੌੜ ਕੇ ਬ੍ਰੇਕ ਲੈ ਲਾਂਗੇ ਫਿਰ।
ਹਾਂ, ਬ੍ਰੇਕ ਲੈ ਲਾਂਗੇ। ਮੈਂ ਕੀਰਤਨ ਵੀ ਕਰਦਾ, ਕਵਾਲੀਆਂ ਵੀ ਕਰਦਾ ਤੇ ਮੇਰੇ ਗਾਣੇ ਵੀ ਆ। ਕੁਰਾਨ ਸ਼ਰੀਫ ਨੂੰ, ਗੁਰੂ ਗ੍ਰੰਥ ਸਾਹਿਬ ਨੂੰ, ਗੀਤਾ ਨੂੰ ਕੱਲਾ ਨਮਸਕਾਰ ਕਰਕੇ ਨਹੀਂ ਸਰਨਾ। ਉਹਦੇ ਵਿੱਚ ਜੋ ਲਿਖਿਆ ਨਾ, ਉਹ ਫੋਲੋ ਕਰਨਾ ਪੈਣਾ ਆ।
ਸਵਾਲ ਜਵਾਬ ਹੁੰਦੇ ਬਾਈ ਕਦੀ ਲਿਵ ਲੱਗੀ ਚ?
ਮੈਨੂੰ ਲੱਗਦਾ ਨਹੀਂ ਵੀ ਆਪਣੇ ਪੰਜਾਬੀ ਇੰਡਸਟਰੀ ਦੇ ਵਿੱਚ ਕਿਸੇ ਨੇ ਸ਼ਿਵ ਤਾਂਡਵ ਕਰਿਆ ਹੋਏਗਾ।
मट्टमन्निनादवड्डमर्वयं चकार चण्डताण्डवं तनोतु नः शिवा शिवम्।
ਇਹ ਇਨਸਾਨੀ ਜਾਮੇ ਦੇ ਵਿੱਚ ਜਿਹੜਾ ਆ ਗਿਆ, ਉਹ ਰੱਬ ਨਹੀਂ ਹੋ ਸਕਦਾ ਬਾਈ ਜੀ। ਬਿਲਕੁਲ।
ਕਿਉਂਕਿ ਜਿਹੜੇ ਲੋਕਾਂ ਨੂੰ ਅਸੀਂ ਸਮਝਾਉਣ ਲੱਗਦੇ ਆ ਨਾ, ਉਹਨਾਂ ਦੀ ਪ੍ਰੋਗਰਾਮਿੰਗ ਹੀ ਇੰਨੀ ਗਲਤ ਹੋਈ ਹੋਈ ਹੈ, ਉਹ ਸਾਨੂੰ ਹੀ ਗਲਤ ਕਹਿਣ ਲੱਗ ਜਾਂਦੇ ਨੇ ਤੁਸੀਂ ਗਲਤ ਹੋ।
ਜਿਹੜਾ ਟੈਰਰਿਸਟ ਹੁੰਦਾ ਨਾ, ਉਹਦਾ ਕੋਈ ਧਰਮ ਨਹੀਂ ਹੁੰਦਾ।
ਬਈ ਇਹ ਤੁਸੀਂ ਹੋ। ਵਾਲਿਆਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਤੁਹਾਡੇ ਖਿਲਾਫ ਧਰਨਾ ਦੇਣਾ ਚਾਹੀਦਾ। ਉਹਨਾਂ ਨੇ ਤੁਹਾਨੂੰ ਪੁੱਛਿਆ ਤੁਹਾਡੀ ਗਰਲਫ੍ਰੈਂਡ ਹੈ, ਤੁਸੀਂ ਕਿਹਾ ਕਿਹਦੀ ਨਹੀਂ ਹੁੰਦੀ, ਉਹਨਾਂ ਨੂੰ ਆਪਣੀ ਯਾਦ ਆ ਗਈ ਭਾਜੀ।
ਆਹੋ, ਇਹ ਅੱਛਾ ਤਰੀਕਾ, ਇਹ ਬਚਣ ਦਾ ਅੱਛਾ ਤਰੀਕਾ।
ਕਈ ਹੁੰਦੇ ਨੇ ਭਾਜੀ। ਬਾਈ ਤੁਸੀਂ ਜੋ ਸੋਚ ਰਹੇ ਹੋ ਬੋਲੋ,
ਇਹ ਗੱਲ ਤੁਹਾਨੂੰ ਪਤਾ ਲੱਗ ਗਿਆ।
ਬੋਲ ਦੋ ਬਾਈ। ਮੈਂ ਨਾ ਸਿਆਣੇ ਪੋਡਕਾਸਟ ਕਰ ਕਰਕੇ ਅੱਕ ਗਿਆ, ਮੈਂ ਕਈ ਵਾਰ ਜਬਲੀਆਂ ਮਾਰਨਾ ਚਾਹੁੰਦਾ।
ਹਾਂਜੀ,
ਬਾਈ ਤੁਸੀਂ ਆਹ ਛੜੀ ਕਿਉਂ ਰੱਖੀ ਬਾਈ, ਇਹ ਕੀ ਹੈ ਬਾਈ? ਸੌਰੀ, ਫੜ ਸਕਦਾ ਬਾਈ ਮੈਂ?
ਇਹਨੂੰ ਸੁਲੇਮਾਨੀ ਕਹਿੰਦੇ ਬਾਈ। ਹਾਂਜੀ ਹਾਂਜੀ ਵੀਰੇ,
ਸੁਲੇਮਾਨੀ, ਇਹਦੇ 'ਚ ਤਲਵਾਰ ਤਲੂਰ ਤਾਂ ਨਹੀਂ?
ਹਾਂਜੀ ਹਾਂਜੀ।
ਆਏ ਸਹੀ ਲੱਗਿਆ ਮੈਨੂੰ ਹਨਾ।
ਮੈਂ ਅਰਬਿਕ ਗਾਣੇ ਲਿਖਿਆ, ਉਹ ਤੁਹਾਨੂੰ ਸੁਣਾਉਂਗਾ ਕੈਸੇ, ਬਹੁਤ ਧਾਕੜ ਗਾਣੇ। ਨਹੀਂ, ਇੱਕ ਗਾਣਾ ਉਹਦੇ ਵਿੱਚੋਂ ਉਹ ਜਾਂ ਤਾਂ ਸ਼ਾਹਰੁਖ ਖਾਨ ਨੂੰ ਦੇਣਾ ਜਾਂ ਸਲਮਾਨ ਖਾਨ ਨੂੰ ਦੇਣਾ, ਨਹੀਂ ਤਾਂ ਜੋ ਦੇਣਾ ਹੀ ਕਿਸੇ ਨੂੰ ਨਹੀਂ। ਇੱਕ ਗਾਣਾ ਕੀਤਾ ਉਹਦੇ ਵਿੱਚ ਨੂਰਾ ਨੂੰ ਲੈ ਕੇ ਆਉਣਾ।
ਚੰਗਾ ਬਾਈ, ਕੈਮਰੇ ਬੰਦ ਕਰ ਲਓ ਬਾਈ, ਆਫ ਕੈਮਰੇ ਵਾਲੀ ਗੱਲਾਂ ਤੇ ਆ ਗਏ।